ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਕਈ ਭੈਣ ਵੀਰ ਸਾਡੇ ਕੋਲ ਬੜੀ ਵਾਰੀ ਆਏ ਆ ਕਿ ਸਾਨੂੰ ਕੋਈ ਧੌਲਿਆਂ ਬਾਰੇ ਦੱਸੋ। ਬੀਬੀਆਂ ਨੂੰ ਬੜਾ ਚਾਅ ਹੁੰਦਾ, ਰੰਗ ਰੁੰਗ ਲਾਉਂਦੀਆਂ, ਬੁੱਢੜੀਆਂ ਜਾਪਦੀਆਂ ਨਹੀਂ। ਤੇ ਉਹ ਜਵਾਨੀ ਦੇ ਵਿੱਚ ਹੀ ਸਰੀਰ ਜਿਹਦਾ ਕੈਮਰਾ ਵੀ ਉਹਨੂੰ ਘੱਟ ਆਉਂਦੇ ਆ, ਪਰ ਇਹ ਕੁਦਰਤੀ ਗੱਲਾਂ। ਆਪਾਂ ਹਜ਼ੂਰ ਸਾਹਿਬ ਗਏ ਸੀ, ਪੰਜੀ ਛੱਬੀ ਸਤਾਈਆਂ ਸਾਲਾਂ ਦੀ ਉਮਰ ਹੋਣੀ ਉਦੋਂ, ਤੇ ਅਸੀਂ ਠਾਠੀਆਂ ਬੰਨ੍ਹ ਛੱਡਣੀਆਂ ਤੇ ਸਾਨੂੰ ਅਸੀਂ ਉੱਥੋਂ ਸਾਰੇ ਚਿੱਟੇ ਹੋ ਗਏ, ਸਮਝ ਲਓ ਪੰਜ ਚਾਰ ਜਣੇ ਗਏ ਹਾਂ ਤੇ ਚਿੱਟੇ ਹੋ ਗਏ। ਉਹਦੇ ਨਾਲ ਪਾਣੀ ਲੱਗ ਵੀ ਹੋ ਜਾਂਦੀ ਇੱਧਰ ਉੱਧਰ, ਪਰ ਸਰੀਰ ਵਾਸਤੇ ਚਲੋ ਖੁਰਾਕ ਚੰਗੀ ਆ। ਸਭ ਤੋਂ ਬਿਹਤਰ ਹੁੰਦੇ ਧੌਲਿਆਂ ਵਾਸਤੇ ਆਵਲੇ। ਅਸੀਂ ਦੱਸਣ ਲੱਗੇ ਹਾਂ, ਸਾਡੇ ਕੋਲ ਇੱਕ ਵੀਰ ਹਕੀਮ ਜਿਹੜਾ ਵਾ, ਜਿਹਨੇ ਕੋਈ ਕੋਰਸ ਕਾਰਸ ਵੀ ਕੀਤਾ ਸੀ ਤੇ ਜਿਹਨੇ ਕੋਈ ਤਗੜੀ ਫਾਰਮੇਸੀ ਵੀ ਖੋਲ੍ਹੀ ਆ, ਉਹਨੂੰ ਆਪ ਨੂੰ ਧੌਲੇ ਆ ਗਏ ਇੱਥੇ ਆਣ ਕੇ ਮੇਰਾ ਵੀਰ। ਉਹਦੇ ਵਾਸਤੇ ਮੈਂ ਖਾਸ ਕਰਕੇ ਵੀਡੀਓ ਪਾਉਣ ਲੱਗਾ, ਬਾਕੀ ਸਾਰੇ ਵੀ ਸੁਣ ਲੈਣ, ਮੈਨੂੰ ਨਾਂ ਦਾ ਨਹੀਂ ਪਤਾ। ਇੱਧਰ ਗੋਇੰਦਵਾਲ ਸਾਹਿਬ ਵੱਲ ਕਿਤੇ ਰਾਹ ਦੇ ਵਿੱਚ ਉਹਨਾਂ ਨੇ ਕੋਈ ਫਾਰਮੇਸੀ ਦਵਾਈਆਂ ਦਵਾਈਆਂ ਦੀ ਖੋਲ੍ਹੀ ਆ। ਆਹ ਵੇਖਿਓ, ਉਹਦੇ ਵਾਸਤੇ ਆਪਾਂ ਕੀ ਕਰਨੇ ਆ। ਜਿਹੜਾ ਪਰਮਾਨੈਂਟ ਸਾਡੇ ਇੱਕ ਜਵਾਨ ਨੇ ਹੁਣੇ ਹੀ ਮਤਲਬ ਉਹਦੇ ਵਾਸਤੇ ਦਵਾਈ ਬਣਾਈ ਸੀ, ਉਹ ਤੇ ਤਿੰਨ ਮਹੀਨੇ ਖਾਧੀ ਦਵਾਈ ਤੇ ਚਿੱਟੇ ਵਾਲ ਜਿਹੜੇ ਉਹਦੇ ਵਿੱਚ ਵਿੱਚ ਆਏ ਸੀ ਉਹ ਵੀ ਕਾਲੇ ਹੋ ਗਏ ਤੇ ਗਾੜੀ ਐ ਬਿਲਕੁਲ ਜਾਪਦਾ ਹੀ ਨਹੀਂ ਵੀ ਇਹਦਾ ਰੰਗ ਵਾਲਾਂ ਦਾ ਐਡਾ ਸੁਨਹਿਰਾ ਬਣ ਗਿਆ ਤੇ ਐਡਾ ਵਧੀਆ ਕਾਲਾ ਬਣ ਗਿਆ, ਕੋਈ ਗੱਲ ਨਹੀਂ ਕਰਨ ਵਾਲੀ। ਉਹਦੇ ਵਾਸਤੇ ਆਪਾਂ ਨੂੰ ਤਿੰਨ ਚੀਜ਼ਾਂ ਚਾਹੀਦੀਆਂ ਉਹਦੇ ਬਰਾਬਰ ਮਾਤਰਾ ਵਿੱਚ। ਉਹਦੇ ਵਾਸਤੇ ਸਾਨੂੰ ਆਹ ਚਾਹੀਦੇ ਕਾਲੇ ਤਿਲ, ਇਹ ਕਾਲੇ ਤਿਲ ਆ, ਇੱਕ ਇਹ ਚਾਹੀਦੇ ਆ, ਇੱਕ ਉਹਦੇ ਵਾਸਤੇ ਸਾਨੂੰ ਆਹ ਆਵਲੇ ਚਾਹੀਦੇ ਆ। ਇਹ ਆਵਲਿਆਂ ਬਾਰੇ ਦਸੀਏ, ਇਹ ਆਵਲੇ ਅਸੀਂ ਆਵਲ ਬਣਾਏ ਆ। ਇਹਦੇ ਆਵਲਿਆਂ ਦੇ ਵਿੱਚੋਂ ਗਿੜਕ ਕੱਢ ਲਈਦੀ ਆ, ਕੋਲ ਪੱਕੇ ਆਵਲੇ ਜਿਹੜੇ ਪੰਦਰਾਂ ਕੁ ਮਿੰਟ ਪਾਣੀ ਦੇ ਵਿੱਚ ਪਾ ਕੇ ਉਬਲਦੇ 'ਚ ਤੇ ਮੁੜ ਕੇ ਰੱਖ ਲੈਣੇ ਬਾਹਰ ਤੇ ਗਿੜਕ ਉਹਨੇ ਛੱਡ ਦੇਣੀ ਆ। ਗਿੜਕ ਹੌਲੀ ਹੌਲੀ ਕੱਢ ਕੇ ਫਿਰ ਧੁੱਪੇ ਸੁਕਾਉਣੀ, ਇਸ ਤਰ੍ਹਾਂ ਸੁਕਾਇਆ। ਉਸ ਤੋਂ ਤੀਸਰੀ ਚੀਜ਼ ਚਾਹੀਦੀ ਉਹਦੇ ਵਾਸਤੇ ਭਰਿੰਗਰਾਜ। ਆਹ ਸਾਡੇ ਕੋਲ ਭਰਿੰਗਰਾਜ ਆ, ਆਹ ਬਜ਼ਾਰੀ ਲਿਆਂਦਾ ਸੀ ਆਪਾਂ, ਪਰ ਇਹਦੇ ਵਿੱਚ ਅਸੀਂ ਆਪ ਪਾਇਆ ਵਾ, ਆਪ ਪਾਇਆ ਇਹ ਦਵਾਈ ਦੀ ਤੁਹਾਨੂੰ ਦੱਸਦੇ ਤਿਆਰ ਵੀ ਅਸੀਂ ਕੀਤੀ ਆ। ਆਹ ਜੇ ਆਹ ਭਰਿੰਗ ਜਿਹੜਾ ਇਹ ਆਂਦਾ ਮੈਂ ਉੱਥੋਂ ਲੱਭਾ, ਜਿੱਥੋਂ ਲੱਭਾ, ਇਹ ਸਾਰਾ ਸੁੱਚਾ ਹੀ ਹੁੰਦਾ। ਇਹ ਨਹੀਂ ਕਹਿਣਾ ਵੀ ਇਹ ਗੰਦਾ ਵਾ ਤੇ ਉਹ ਆ, ਜੇ ਧੋ ਧਾ ਕੇ ਲਈਏ ਤੇ ਇਹ ਕੰਮ ਕਰੂਗਾ ਪੂਰਾ ਹੀ। ਆਂਦਾ ਮੈਂ ਬੜੀ ਬੜੀ ਦੂਰ ਸੀਦਾ ਲੱਭਦਾ ਰਿਹਾ। ਅਸੀਂ ਹੁਣ ਜਿਹੜੀ ਆਪ ਬਣਾਈ ਆ, ਤਿਆਰ ਕੀਤੀ ਆ, ਜਿਹੜਾ ਉਹ ਕਾਕਾ ਜਿਹੜਾ ਸਾਡੇ ਕੋਲ ਰਿਸ਼ਤੇਦਾਰ ਹੀ ਆ, ਜਿਹੜਾ ਲੈ ਕੇ ਗਿਆ ਸੀ ਬਾਹਰ ਦੇ ਮੁਲਕ ਰਹਿੰਦਾ ਸੀ ਉਹ, ਉਹਨੇ ਦਵਾਈ ਬਣਾਈ ਤੇ ਉਹਦੇ ਵਾਸਤੇ ਆਪਾਂ ਆਹ ਦਵਾਈ ਤਿਆਰ ਕੀਤੀ ਆ। ਇਹਦੇ ਵਿੱਚ ਆ ਵੇਖੋ, ਆਪਣਾ ਆਪਣੀ ਭਾਸ਼ਾ ਵਿੱਚ ਲਿਖਿਆ ਤਿਲ ਤੇ ਭਰਿੰਗਰਾਜ ਹੈ ਤੇ ਆਵਲਾ, ਇਹ ਆਪਣੀ ਭਾਸ਼ਾ 'ਚ ਹੀ ਲਿਖਿਆ। ਤੇ ਇਹਦੇ ਵਾਸਤੇ ਆਪਾਂ ਕੀ ਕਰਨ ਲੱਗੇ ਆ, ਇਹਨੂੰ ਦਵਾਈ ਨੂੰ ਇਹਦੇ 'ਚ ਪਾ ਕੇ ਸੰਗਤ ਨੂੰ ਦੱਸ ਦਈਏ ਖਾਣੀ ਕਿਸ ਤਰ੍ਹਾਂ ਇਹ। ਇਹਨਾਂ ਤਿੰਨਾਂ ਚੀਜ਼ਾਂ ਦਾ ਪਾਊਡਰ ਬਣਾ ਲੈਣਾ। ਆਹ ਚੀਜ਼ ਜਿਹੜੀ ਦਵਾਈ ਆ, ਆਹ ਇੰਨੀ ਕੁ ਆਪਾਂ ਕਦੀ ਕਦੀ ਵਿੱਚ ਆਪ ਖਾ ਲਈਦੀ ਜਦੋਂ ਗਰਮੀ ਗੁਰਮੀ ਜ਼ਿਆਦਾ ਹੋਵੇ। ਤੇ ਇਹਦੇ 'ਚ ਕੀ ਕਰਨਾ, ਇਹਦੇ ਵਿੱਚ ਆਪਾਂ ਦੇਸੀ ਘਿਓ, ਦੇਸੀ ਘਿਓ ਇੱਕ ਭਾਗ ਤੇ ਸ਼ਹਿਦ ਜਿਹੜਾ ਉਹ ਡੇਢ ਕੁ ਭਾਗ, ਜਾਂ ਡੇਢ ਭਾਗ ਸ਼ਹਿਦ ਪਾ ਲਓ ਤੇ ਦੇਸੀ ਘਿਓ ਉਦੋਂ ਅੱਧਾ ਪਾ ਲਓ, ਇੱਕ ਭਾਗ। ਇਸ ਕਰਕੇ ਆਪਾਂ ਦੇਸੀ ਘਿਓ ਨੂੰ ਵੱਧ ਪਹਿਲ ਦਿੰਦੇ ਹਾਂ, ਦੇਸੀ ਘਿਓ ਪਾਉਂਦੇ ਹਾਂ। ਤੇ ਦੇਸੀ ਘਿਓ ਪਾ ਕੇ ਤੇ ਇਹਨੂੰ ਖਰਲ ਕਰ ਲੈਣਾ ਆਪਾਂ।
ਖਰਲ ਕਰਕੇ ਰਲਾ ਕੇ ਫਿਰ ਡੱਬੇ 'ਚ ਪਾ ਲੈਣਾ। ਰੋਜ਼ ਦਿਹਾੜੀ ਇਹ ਕੰਮ ਨਹੀਂ ਹੁੰਦਾ। ਮਾਤਰਾ ਮੁਤਾਬਕ ਛੇ ਗ੍ਰਾਮ, ਛੇ ਰੱਤੀਆਂ, ਮਤਲਬ ਛੇ ਰੱਤੀਆਂ, ਸਾਰੀਆਂ ਚੀਜ਼ਾਂ ਦੋ ਦੋ ਰੱਤੀਆਂ ਹੁਣ ਬੜੀਆਂ ਹੁੰਦੀਆਂ। ਮਾਤਰਾ ਜਿਹੜੀ ਇੱਕ ਗ੍ਰਾਮ ਦੇ ਲਾਗੇ ਛਾਗੇ ਹੋ ਜੇ ਤੇ ਘਿਓ ਤੇ ਸ਼ਹਿਦ ਪੈ ਗਿਆ ਤੇ ਦੋ ਗ੍ਰਾਮ, ਦੋ ਗ੍ਰਾਮ ਇਹਦੀ ਮਾਤਰਾ ਜਿਹੜੀ ਆ ਰੋਜ਼ ਖਾਵੇ ਗੋਕੇ ਦੁੱਧ ਨਾਲ। ਚਲੋ ਜੇ ਗੋਕਾ ਨਹੀਂ ਮਿਲਦਾ ਤੇ ਦੂਜਾ ਵੀ ਠੀਕ ਆ, ਦੂਜੇ ਨਾਲ ਹੀ ਖਾ ਲੇ। ਹੈਂ, ਫਿਰ ਇਹਦਾ ਗੁਣ ਜਿਹੜਾ ਵੇਖਿਓ ਫਿਰ ਕੀ ਕਰਦਾ ਏ। ਤੇ ਆਪਾਂ ਨੂੰ ਲੋੜ ਕਿਉਂ ਪੈਂਦੀ? ਮੈਂ ਕਦੀ ਕਦੀ ਖਾਂਦਾ ਏ। ਉਹਦੇ ਨਾਲ ਜਿਸ ਤਰ੍ਹਾਂ ਕਮਜ਼ੋਰੀ ਕਮਜ਼ਾਰੀ ਹੋ ਜਾਂਦੀ ਆ, ਨਜ਼ਰ ਵੀ ਇਹਦੇ ਨਾਲ ਤੇਜ਼ ਹੋ ਜੂਗੀ। ਇਹ ਇਹ ਧੌਲਿਆਂ ਦਾ ਨੁਸਖਾ ਜਿਹੜਾ ਵਾ ਅੱਜ ਸਾਰਾ ਸੰਗਤ ਨੂੰ ਦੱਸ ਦਿੰਦੇ ਆ। ਤੇ ਇਹਦੇ ਵਾਸਤੇ ਲਾਉਣਾ ਕੀ ਆ? ਮਹਾ ਭਰਿੰਗਰਾਜ ਤੇਲ। ਉਹ ਬਾਜ਼ਾਰੋਂ ਤੁਹਾਡੇ ਕੋਲ ਨਹੀਂ ਬਣਨਾ। ਉਹਦੇ ਵਾਸਤੇ ਤੇਲ ਜਿਹੜੇ ਅਸਲੀ ਚਾਹੀਦੇ ਆ, ਕਾਲੇ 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 ਤਿਲ। ਤੇ ਫਿਰ ਇਹ ਆਪਾਂ ਨੱਬੇ ਗ੍ਰਾਮ ਦੇ ਲਾਗੇ ਛਾਗੇ ਇਹ ਪਾ ਲਿਆ ਤੇ ਆਹ ਆਪਾਂ ਪੰਤਾਲੀ ਗ੍ਰਾਮ ਪਾਉਣਾ। ਪੰਤਾਲੀ ਗ੍ਰਾਮ ਤੋਂ ਵੱਧ ਸੱਠ ਵੀ ਪੈ ਜਾਏ ਤਾਂ ਵੀ ਕੋਈ ਨਹੀਂ, ਬਰਾਬਰ ਮਾਤਰਾ 'ਚ ਨਹੀਂ ਪਾਉਣਾ। ਜ਼ਿਆਦਾ ਪੈ ਗਿਆ ਥੋੜਾ, ਆਪਾਂ ਨੂੰ ਹੁਣ ਘਿਓ ਪਾਉਣਾ ਪੈਣਾ ਥੋੜਾ। ਆ ਆਹ ਦਿਖਦਾ ਵੀ ਸੰਗਤ ਮੁੜ ਕੇ ਆਖੇ ਨਾ ਵੱਧ ਘੱਟ। ਚਲੋ ਦਿਖਦਾ ਹੋਣਾ ਫਿਰ ਠੀਕ ਆ। ਚੱਲ ਸਮੀ, ਤੂੰ ਇਹਨੂੰ ਫੜ ਕੇ ਘੋਟ ਦੇ, ਤੇਰਾ ਕੰਮ ਮੁੱਕ ਗਿਆ। ਚੱਲ ਉਧਰ ਹੋ, ਇਹਨਾਂ ਘੋਟ ਕੇ ਰਲਾ ਦੇ ਚੰਗੀ ਤਰ੍ਹਾਂ। ਐ ਇੱਕ ਜਾਨ ਕਰ ਦੇ ਇਹਦੀ, ਇੱਕ ਜਾਨ ਨਿੱਕੇ ਡੱਬੇ ਕਿਸੇ ਚ ਪਾ ਲਾਂਗੇ, ਫਿਰ ਆਪਾਂ ਜਦੋਂ ਮਰਜ਼ੀ ਖਾ ਲਿਆ ਚਮਚਾ, ਹਨੀ। ਇਹਨੂੰ ਬੰਦ ਕਰ ਦੇਣਾ ਢੱਕਣ ਨੂੰ ਤੂੰ ਜੀ। ਆ ਲੈ ਲੈ, ਇਹ ਨੁਸਖਾ ਪੂਰਾ ਹੋ ਗਿਆ।